ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ ਵਿੱਚ ਆਪਾਂ 2 ਜੂਨ ਪੰਜਾਬ ਦੇ ਰਾਤ ਦੇ ਮੌਸਮ ਨੇ ਦੇਣਗੇ। 7 ਵਜੇ ਤੋਂ ਲੈ ਕੇ ਸਵੇਰ ਤਾਈਂ ਪੰਜਾਬ ਦੇ ਕਿੰਨਾ ਭਾਗਾਂ ਵਿੱਚ ਮੀਂਹ ਕਣੀ ਦੇ ਆਸਾਰ ਹਨ, ਕਿਹੜੇ ਭਾਗ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 7 ਵਜੇ ਦੀਆਂ ਪੰਜਾਬ ਦੀਆਂ ਲਾਈਵ ਸੈੱਟ ਤੇ ਵੀ ਦੇਖ ਸਕਦੇ ਹੋ। ਪੰਜਾਬ ਦੇ ਆਪਣੇ ਹਰਿਆਣਾ ਦੇ ਭਾਗ ਹੋ ਗਏ, ਰਾਜਸਥਾਨ ਦੇ ਭਾਗ ਹੋ ਗਏ, ਇਹ ਸਾਰੇ ਬੱਦਲਵਾਈ ਨਾਲ ਕਵਰ ਹਨ। ਬਾਕੀ ਤੁਸੀਂ ਪੰਜਾਬ ਦੇਖ ਸਕਦੇ ਹੋ, ਪੰਜਾਬ ਵਿੱਚ ਵੀ ਥੋੜ੍ਹੀ ਬਹੁਤੀ ਉਮੀਦ ਹੈ ਕਿ ਆਪਣੇ ਬੱਦਲਵਾਈ ਜਾਂ ਮੀਂਹ ਕਣੀ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਆਪਾਂ ਜ਼ਿਲ੍ਹੇ ਵਿੱਚ ਗੱਲ ਕਰ ਲੈਂਦੇ ਹਾਂ, ਕਿੰਨੇ ਭਾਗਾਂ ਵਿੱਚ ਮੀਂਹ ਕਣੀ ਦੇ ਆਸਾਰ ਹਨ। ਪੰਜਾਬ ਦੇ ਮਾਲਵੇ ਦੇ ਭਾਗ ਵਿੱਚ ਥੋੜ੍ਹੇ ਜ਼ਿਆਦਾ ਮੀਂਹ ਦੀ ਉਮੀਦ ਹੈ। ਆਪਣੇ ਫਾਜ਼ਿਲਕਾ, ਮੁਕਤਸਰ ਹੋ ਗਿਆ, ਬਠਿੰਡਾ ਹੋ ਗਿਆ, ਫਰੀਦਕੋਟ, ਫਿਰੋਜ਼ਪੁਰ, ਮੋਗੇ ਦੇ ਭਾਗ, ਥੋੜ੍ਹੇ ਬਹੁਤੇ ਲੁਧਿਆਣੇ ਦੇ ਭਾਗ, ਬਰਨਾਲਾ, ਮਾਨਸਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਦੇ ਭਾਗ ਹੋ ਗਏ। ਬਾਕੀ ਪੰਜਾਬ ਦੇ ਆਪਣੇ ਇੰਨੇ ਕੁ ਭਾਗ ਹੋ ਗਏ, ਅੰਮ੍ਰਿਤਸਰ ਦੇ, ਗੁਰਦਾਸਪੁਰ ਦੇ, ਹੁਸ਼ਿਆਰਪੁਰ ਦੇ, ਪਠਾਨਕੋਟ ਦੇ, ਤਰਨਤਾਰਨ ਦੇ ਭਾਗ ਹੋ ਗਏ। ਇਹਨਾਂ ਵਿੱਚ ਥੋੜ੍ਹੇ ਬਹੁਤੇ ਮੀਂਹ ਦੀ ਉਮੀਦ ਹੈ। ਆਪਣੇ ਜਿਹੜੇ ਮਾਝੇ ਦਾ ਏਰੀਆ ਦੱਸਿਆ ਨਾ, ਇਹਨਾਂ 'ਚ ਥੋੜ੍ਹੀ ਘੱਟ ਉਮੀਦ ਹੈ। ਪਰ ਥੋੜ੍ਹੇ ਪਠਾਨਕੋਟ ਤੇ ਗੁਰਦਾਸਪੁਰ ਦੇ ਏਰੀਆ 'ਚ ਹੋ ਸਕਦਾ ਥੋੜ੍ਹਾ ਜ਼ਿਆਦਾ ਮੀਂਹ ਦੇਖਣ ਨੂੰ ਮਿਲ ਸਕਦਾ, ਦਰਮਿਆਨਾ ਪੱਧਰ ਦਾ, ਇਹ ਨਹੀਂ ਕਿ ਬਹੁਤ ਜ਼ਿਆਦਾ ਮੀਂਹ। ਬਾਕੀ ਮਾਲਵੇ ਦੇ ਭਾਗਾਂ ਵਿੱਚ ਵੀ ਆਪਣੇ ਹਲਕੇ ਫੁਲਕੇ ਮੀਂਹ ਦੀ ਉਮੀਦ ਹੈ। ਬਾਕੀ ਆਪਣੇ ਕਪੂਰਥਲਾ ਵੀ ਸਾਡਾ ਏਰੀਆ, ਕਪੂਰਥਲਾ ਸਾਡੇ ਏਰੀਆ 'ਚ ਵੀ ਬੱਦਲਵਾਈ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ, ਪਰ ਕੋਈ ਮੀਂਹ ਕਣੀ ਦੀ ਉਮੀਦ ਕਾਫੀ ਘੱਟ ਹੈ। ਪੰਜਾਬ ਵਿੱਚ ਬੱਦਲਵਾਈ ਜ਼ਰੂਰ ਦੇਖਣ ਨੂੰ ਮਿਲੂਗੀ, ਕਿਤੇ ਕਿਤੇ ਆਪਣੇ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਸਕਦਾ, ਜਿਹੜੇ ਜ਼ਿਲ੍ਹੇ ਤੁਹਾਨੂੰ ਦੱਸੇ ਹਨ। ਬਾਕੀ ਬੱਦਲਵਾਈ ਇਹਨਾਂ ਵਿੱਚ ਵੀ ਦੇਖਣ ਨੂੰ ਮਿਲ ਰਹੀ ਹੈ। ਆਪਣੇ ਕਪੂਰਥਲਾ ਜਲੰਧਰ ਦੇ ਭਾਗ ਹੋ ਗਏ, ਲੁਧਿਆਣਾ ਦੇ ਭਾਗ ਹੋ ਗਏ, ਆਪਣੇ ਫਿਰੋਜ਼ਪੁਰ, ਫਰੀਦਕੋਟ, ਮੋਗੇ ਦੇ ਹੋ ਗਏ, ਬੱਦਲਵਾਈ ਇਹਨਾਂ 'ਚ ਵੀ ਦੇਖਣ ਨੂੰ ਮਿਲ ਸਕਦੀ ਹੈ, ਹਲਕੀ ਦਰਮਿਆਨੀ, ਪਰ ਮੀਂਹ ਦੇ ਆਸਾਰ ਘੱਟ ਹਨ। ਮੀਂਹ ਦੇ ਆਸਾਰ ਥੋੜ੍ਹੇ ਜਿਹੇ ਮਾਲਵੇ ਦੇ ਭਾਗ ਜਿਹੜੇ ਦੱਸੇ ਹਨ, ਇਹਨਾਂ ਵਿੱਚ ਹੀ ਥੋੜ੍ਹੇ ਜ਼ਿਆਦਾ ਹਨ। ਬਾਕੀ ਮਾਝੇ ਦੇ ਭਾਗ ਵਿੱਚ ਦੱਸਿਆ ਜਿਹੜੇ ਆਪਣੇ ਪਠਾਨਕੋਟ ਤੇ ਗੁਰਦਾਸਪੁਰ ਦੇ ਇਲਾਕੇ ਥੋੜ੍ਹੇ ਜ਼ਿਆਦਾ ਆਸਾਰ ਹਨ। ਬਾਕੀ ਵਿੱਚ ਮਾੜੀ ਮੋਟੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ, ਥੋੜ੍ਹੀ ਬਹੁਤੀ ਹਨੇਰੀ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਕੋਈ ਨਵੀਂ ਰਿਪੋਰਟ ਆਊਗੀ, ਬੱਦਲਵਾਈ ਜ਼ਿਆਦਾ ਕ੍ਰੀਏਟ ਸੰਘਣੀ ਹੁੰਦੀ ਹੈ। ਹਾਲੇ ਤੁਹਾਨੂੰ ਪਤਾ ਹੈ, ਹਾਲੇ ਬੱਦਲਵਾਈ ਕ੍ਰੀਏਟ ਹੋ ਰਹੀ ਹੈ, ਹੋ ਸਕਦਾ ਜ਼ਿਆਦਾ ਬੱਦਲਵਾਈ ਕ੍ਰੀਏਟ ਹੋ ਜਾਵੇ ਸੰਘਣੀ ਤੇ ਆਪਣੇ ਗਰਜ ਚਮਕ ਵਾਲੀ ਜ਼ਿਆਦਾ, ਤੇ ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦੇਵਾਂਗੇ। ਇਸ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਘੰਟੇ ਡੇਢ ਘੰਟੇ ਬਾਅਦ ਇੱਕ ਹੋਰ ਤੁਹਾਨੂੰ ਆਪਾਂ ਰਿਪੋਰਟ ਵੀਡੀਓ ਬਣਾ ਕੇ ਤੁਹਾਨੂੰ ਇੱਕ ਹੋਰ ਦੱਸ ਦੇਵਾਂਗੇ ਕਿ ਬੱਦਲਵਾਈ ਵਧੀ ਹੈ ਜਾਂ ਘਟੀ ਹੈ। ਬਾਕੀ ਇਸ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਨੋਟੀਫਿਕੇਸ਼ਨ ਨੂੰ ਆਲ ਤੇ ਸੈੱਟ ਕਰ ਲਿਓ। ਬਾਕੀ ਅੱਜ ਹੀ ਚ ਨਹੀਂ, ਧੰਨਵਾਦ।